जिंदाबाद आम आदमी पार्टी जिंदाबाद जिंदाबाद मुख्यमंत्री जिंदाबाद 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 जिंदाबादी जिंदाबाद जिंदाबादी जिंदाबाद जिंदाबाद आम आदमी पार्टी जिंदाबाद जिंदाबाद आम आदमी पार्टी जिंदाबाद जिंदाबाद मुख्यमंत्री तेरी सोच मुख्यमंत्री तेरी सोच ਜਾਗੇ ਹੋ ਕੇ ਆਵਾਜ਼ੀ ਪਾਰਟੀ ਜਿੰਦਾਬਾਦ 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 ਆਵਾਜ਼ੀ ਪਾਰਟੀ ਜਿੰਦਾਬਾਦ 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 ਕੇਜਰੀਆ ਜਿੰਦਾਬਾਦ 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 ਉੱਚੀ ਬੋਲੋ ਜਿੰਦਾਬਾਦ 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 ਮਦ ਇਹ ਸਾਰੇ ਨਾਮ ਆਪਣਾ ਜੀ ਤੇ ਕੀ ਕਹਿਣਾ ਚਾਹਦੇ ਵੇਖੋ ਜੀ ਮੇਰਾ ਨਾਮ ਮਾਸਟਰ ਤਸਵੀਰ ਸਿੰਘ ਡਾਕਟਰ ਸੂਲ ਜਦੋਂ ਹਰ ਕੇ ਦੇ ਐਮ ਐਲ ਏ ਬਣੇ ਉਹਨਾਂ ਨੇ 1 ਮਹੀਨੇ ਤੋਂ ਬਾਅਦ ਮੈਨੂੰ ਉਹਨਾਂ ਨੇ ਹਲਕਾ ਝਗੜਾ ਨਿਵਾਰਨ ਕਮੇਟੀ ਦਾ ਚੇਅਰਮੈਨ ਬਣਾਇਆ ਮੈਂ ਉਹਨਾਂ ਦੇ ਨਾਲ ਜਦੋਂ ਚੇਅਰਮੈਨ ਬਣਿਆ ਝਗੜੇ ਤੇ ਸ਼ਿਕਾਇਤਾਂ ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਅਸੀਂ 300 ਤੋਂ ਉੱਪਰ ਅਸੀਂ ਉਹਨਾਂ ਦਾ ਨਿਵੇੜਾ ਕੀਤਾ ਬਾਕੀ ਇਹ ਜਿਹੜੀ ਸਰਕਾਰ ਆ ਇਹ ਬਹੁਤ ਹੀ ਵਧੀਆ ਸਰਕਾਰ ਕੰਮ ਕਰ ਰਹੀ ਆ ਪਿਛਲੇ ਸਮੇਂ 'ਚ ਡਾਕਟਰ ਸਾਹਿਬ ਨੇ ਜਿਹੜਾ ਉਹ ਵਾਕ ਵਾਕ ਇਰੇਆ ਮਹਿਕ ਨੇ ਜਿਦਾ ਬਿਜਲੀ ਬੋਰਡ ਦਾ ਬਾਕੀ ਸਿਹਤ ਵਿਭਾਗ ਦਾ ਸਾਰਿਆਂ ਦੇ ਵਿੱਚ ਉਹਨਾਂ ਨੇ ਅਹੁਦੇ ਦਿੱਤੇ ਸੀ ਇਹਨਾਂ ਨੇ ਸਾਰਿਆਂ ਨੇ ਕੰਮ ਕੀਤਾ ਵਲੰਟੀਅਰਾਂ ਨੇ ਸਾਨੂੰ ਵਲੰਟੀਅਰਾਂ ਨੂੰ ਇਹ ਆ ਸੀ ਕਿ ਸਾਡਾ ਕੋਈ ਕੈਂਡੀਡੇਟ ਜਿਹੜਾ ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਨਹੀਂ ਰਹੇ ਪਿਛਲੇ ਸਮੇਂ 'ਚ ਉਹਨਾਂ ਦੀ ਮੌਤ ਹੋ ਗਈ ਆ ਅਸੀਂ ਸਾਰੇ ਵਲੰਟੀਅਰ ਇਹ ਕਹਿੰਦੇ ਆ ਵੀ ਸਾਡੇ ਜਿਹੜੇ ਐਮਐਲਏ ਦੇ ਪਰਿਵਾਰ ਨੂੰ ਕੋਮਲਜੀਤ ਨੂੰ ਜਿਹੜਾ ਉਹ 1.5 ਸਾਲ ਦਾ ਸਮਾਂ ਜਿਹੜਾ ਰਹਿੰਦਾ ਉਹ ਇਹਨਾਂ ਦੀ ਝੋਲੀ 'ਚ ਜਿਹੜੀ ਆ ਦਿੱਤੀ ਜਾਵੇ ਟਿਕਟ ਤੇ ਇਹਨਾਂ ਨੂੰ ਇਹਦੇ ਨਾਲ ਨਵਾਜਿਆ ਜਾਵੇ। ਬਾਕੀ ਸਾਡੇ ਇੱਥੇ 70-80 ਦੇ ਕਰੀਬ ਜਿਹੜੇ ਹਲਕੇ ਦੇ ਜਿਹੜੇ ਸਰਪੰਚ ਸਾਹਿਬ ਆ ਉਹ ਆਏ ਨੇ। ਫਿਰ ਸਾਡੇ ਕੋਲ 10-12 ਜਿਹੜੇ ਆ ਐਮਸੀ ਆਏ ਨੇ, ਬਲਾਕ ਪ੍ਰਧਾਨ ਸਾਡੇ ਕੋਲ ਆਏ ਨੇ। ਅਸੀਂ ਅੱਜ ਇੱਥੇ 150 ਦੇ 200 ਦੇ ਲਾਗੇ-ਛਾਗੇ ਜਿਹੜੇ ਆ ਸਾਡੇ ਵਲੰਟੀਅਰ ਤੇ ਆਮ ਪਾਰਟੀ ਦੇ ਜਿਹੜੇ ਵਰਕਰ ਤੇ ਅਹੁਦੇਦਾਰ ਇੱਥੇ ਪਹੁੰਚੇ ਨੇ। ਕੋਮਲਪ੍ਰੀਤ ਦੇ ਹੱਕ ਦੇ ਵਿੱਚ ਜਿਹੜਾ ਉਹ ਵੋਟ ਨੂੰ ਲੈ ਕੇ ਜਿਹੜਾ ਅਸੀਂ ਉੱਥੇ ਇਕੱਠ ਕੀਤਾ ਮਤਲਬ ਵੇਖੋ ਜੀ ਅਸੀਂ ਡਾਕਟਰ ਸੋਲ ਦੀ ਜਿਹੜੀ ਸੋਚ ਹੈ ਨਾ ਉਹ ਬੜੀ ਵਧੀਆ ਸੀ ਤੇ ਇਹ ਸੋਚ ਦੇ ਨਾਲ ਹੀ ਕੋਮਲਪ੍ਰੀਤ ਵੀ ਜੁੜੇ ਸੀ ਤੇ ਅਸੀਂ ਵੀ ਜੁੜੇ ਹਾਂ ਅਸੀਂ ਇਹ ਕਹਿੰਦੇ ਆਂ ਕਿ ਜੇਕਰ ਸਾਡੇ ਕੋਮਲਪ੍ਰੀਤ ਨੂੰ ਜਿਹੜਾ ਇਹਨਾਂ ਦੇ ਪਰਿਵਾਰ ਨੂੰ ਟਿਕਟ ਮਿਲੂਗੀ ਤੇ ਅਸੀਂ ਇਹਨਾਂ ਦੇ ਨਾਲ ਆ ਨਹੀਂ ਤੇ ਕੋਮਲਪ੍ਰੀਤ ਜੋ ਵੀ ਕਹਿਣਗੇ ਉਹਦੇ ਨਾਲ ਅਸੀਂ ਫੁੱਲ ਚੜਾਵਾਂਗੇ ਔਰ ਵਿਧਾਨ ਸਭਾ ਜਿਹੜੀ ਹੈਗੀ ਹੈ ਹੌਸਟਲ ਤੇ ਡਾਕਟਰ ਸਾਹਿਬ ਨੇ ਮਿਲੂ ਹਲਕਾ ਕੋਆਰਡੀਨੇਟਰ ਦਾ ਜਿਹੜਾ ਹੈਗਾ ਹੈਗਾ ਆ ਆਪਣੇ ਹਾਈ ਕਮਾਂਡ ਵੱਲੋਂ ਆ ਔਰਦਾ ਮਿਲਿਆ ਸੀਗਾ ਤਾਂ ਇਹ ਜਿਹੜੇ ਹੈਗੇ ਆ ਸਾਰੇ ਵਰਕਰ ਮਿਲ ਕੇ ਤੇ ਹੁਣ ਤੱਕ ਜਿਹੜੀ ਹੈਗੀ ਆ ਸੇਵਾ ਕਰਦੇ ਆਏ ਆ ਹਾਂਜੀ ਹਾਂਜੀ ਤੇ ਹੁਣ ਕੀ ਮੰਗ ਆ ਆਪਣੀ ਕੌਂਸਲ ਸਰ ਪਿਛਲੇ ਸਮੇਂ ਦੌਰਾਨ ਡਾਕਟਰ ਸਾਹਿਬ ਜਿਹੜੇ ਹੈਗੇ ਸਦੀਵੀ ਵਿਛੋੜਾ ਦੇ ਗਏ ਔਰ ਉਹ ਬਹੁਤ ਹੀ ਅੱਛੇ ਨੇਚਰ ਦੇ ਮਾਲਕ ਸੀਗੇ ਔਰ ਡੀਪਲੀ ਉਹ ਜਾਣਦੇ ਸੀਗੇ ਹਰ ਪਿੰਡ ਦੇ ਵਿੱਚ ਜੜੀਆਂ ਹੈਗੀਆਂ ਇੱਥੋਂ ਤੱਕ ਕਿ ਪਿੰਡ ਹਰ ਪਿੰਡ ਦੀਆਂ ਗਲੀਆਂ ਨਾਲੀਆਂ ਛੱਪੜਾਂ ਹਰ ਪਿੰਡ ਦੇ ਜਿਹੜੇ ਗਰੀਬ ਲੋਕ ਆ ਉਹਨਾਂ ਉਹਨਾਂ ਦੀ ਜਬਾਨ ਤੇ ਉਹਨਾਂ ਦੇ ਨਾਮ ਸੀਗੇ ਠੀਕ ਆ ਔਰ ਦੁੱਖ ਸੁੱਖ ਨੂੰ ਜਾਣਦੇ ਸੀਗੇ ਹੁਣ ਸਾਡੀ ਮੰਗ ਇਹ ਹੀ ਆ ਕਿ ਡਾਕਟਰ ਸਾਹਿਬ ਨੇ ਬੜੀ ਵਧੀਆ ਸੇਵਾ ਨਿਭਾਈ ਜਿੰਨਾ ਚਿਰ ਵੀ ਨਿਭਾਈ ਆ ਤੇ ਮੰਗ ਸਾਡੀ ਇਹੋ ਹੀ ਆ ਕਿ ਜਿਹੜੀ ਹੋਣ ਆ ਆਪਣਾ ਹਾਈ ਕਮਾਂਡ ਆ ਉਹਨੂੰ ਚਾਹੀਦਾ ਕਿ ਜੜੀ ਹੈਗੀ ਆ ਟਿਕਟ ਉਹ ਜੜੀ ਸੋਲ ਪਰਿਵਾਰ ਦੇ ਜਿਹੜੇ ਹੈਗਿਆ ਮੈਂਬਰ ਦੇ ਛੋਲੀ ਦੇ ਵਿੱਚ ਪਾਈ ਜਾਵੇ ਹਾਂਜੀ ਕੋਮਲਪ੍ਰੀਤ ਸਿੰਘ ਜੀ ਨੂੰ ਜਿਹੜੇ ਉਹਨਾਂ ਦੇ ਡਾਕਟਰ ਸਾਹਿਬ ਦੇ ਨਾਲ ਪੀ ਰਹੇ ਆ ਔਰ ਜੜੀ ਹੈਗੇ ਉਹਨਾਂ ਨੇ ਰੂਟਸ ਲੈਵਲ ਤੱਕ ਲੋਕਾਂ ਦੇ ਵਿੱਚ ਵਿਚਰੇ ਆ ਔਰ ਉਹ ਲੋਕਾਂ ਦੇ ਜਿਹੜੇ ਹੈਗਿਆ ਹੋਣ ਵਾਲੇ ਕੰਮ ਵਾਂ ਜਾਂ ਕੀਤੇ ਹੋਏ ਕੰਮ ਉਹ ਸਾਰਿਆਂ ਨੂੰ ਜਾਣਦੇ ਆ ਉਹ ਆਪਣਾ ਤੇ ਕਿਹੜਾ ਪਹਿਲਾ ਮੇਰਾ ਨਾਮ ਜੀ ਆਲਮਵੀਰ ਸਿੰਘ ਸਰਪੰਚ ਬਲੋਰੀ ਰਣ ਸਿੰਘ ਤੁਹਾਨੂੰ ਤੇ ਕੀ ਆਪਣੀ ਮੰਗ ਹੈ ਜੀ ਅੱਜ ਤੁਸੀਂ ਸਾਰੇ ਫਿਰ ਇਕੱਠੇ ਹੋਏ ਹੋ ਜੀ ਬਹੁਤ ਮੱਧ ਭਾਗੀ ਖਬਰ ਆਈ ਜਿਦਾ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਜੀ ਪੂਰੇ ਹੋ ਗਏ ਸੀ ਹਲਕਾ ਖਾਲੀ ਹੋਣ ਦੇ ਬਿਲਕੁਲ ਹੀ ਉਹ ਖਲਕ ਦਾ ਕੋਈ ਵਾਰਿਸ ਨਹੀਂ ਹੁਣ ਇਸ ਕਰਕੇ ਹੁਣ ਇਲੈਕਸ਼ਨ ਦੇ ਪੂਰੇ ਤੁਹਾਨੂੰ ਪਤਾ ਜਿਮਨੀ ਚੋਣ ਪੂਰੀ ਕਰਵਾਣ ਦੇ ਵਿੱਚ ਹੋਣੀ ਹੋਣੀ ਹੈ ਜੀ ਉਹਦੇ ਵਿੱਚ ਵੇਖੋ ਜੀ ਅਸੀਂ ਪੂਰੇ ਜਿੰਨੇ ਵੀ ਸਰਪੰਚ ਕੌਂਸਲਰ ਅਸੀਂ ਐਮਐਲਏ ਸਾਹਿਬ ਦੇ ਪਰਿਵਾਰ ਦੇ ਨਾਲ ਖੜੇ ਆ ਜੀ ਉਹਨਾਂ ਦੇ ਜਾਣ ਮਗਰੋਂ ਅਸੀਂ ਇਹੀ ਮੰਗ ਕਰਦੇ ਆਂ ਜੀ ਕਿ ਟਿਕਟ ਇਹਨਾਂ ਦੇ ਪਰਿਵਾਰ ਵਿੱਚ ਹੀ ਰਹਿ ਜਾਵੇ। ਕਿਹਨਾਂ ਨੂੰ ਦੇਣੀ ਚਾਹੀਦੀ ਜੀ ਟਿਕਟ ਦੀ ਮੰਗ ਕਰਦੇ। ਦੇਖੋ ਜੀ ਇਹਨਾਂ ਦੇ ਪੁਰਾਣੇ ਪਰਿਵਾਰ ਚ ਕੋਮਲ ਜੀ ਦਾ ਜੀ ਦਾ ਇਹ ਭਾਂਜਾ ਵਾ ਜੀ ਉਹਨਾਂ ਦਾ ਵੀ ਰਾਈਟ ਮੰਗਦਾ ਕਿਉਂਕਿ ਉਹਨਾਂ ਹਰਕੇ ਸਾਢੇ 3 ਸਾਲ ਤੋਂ ਇੱਥੇ ਕੱਬੂ ਦਾ ਰਿਕਟੋ ਕੇ ਕੰਮ ਕੀਤਾ ਜੀ। ਇਸ ਕਰਕੇ ਮੰਗੇ ਕਿ ਪਾਰਟੀ ਇਹਨਾਂ ਨੂੰ ਟਿਕਟ ਦੇਵੇ। ਹਾਂਜੀ ਹਾਂਜੀ ਜਿੰਨੇ ਵੀ ਇਹਨਾਂ ਨਾਲ ਜੀ 75% ਨਾਲ ਸਰਪੰਚ ਕਾਉਂਸਲ ਸਾਰੇ ਇਹਨਾਂ ਦੇ ਹੱਕ ਵਿੱਚ ਆ। ਜਦੋਂ ਕੋਮਨ ਪ੍ਰੀਸਿੰਗ ਨਾਲ ਦੇ ਤੈਸ ਦੇ ਨਾਲ ਹੋ ਜਾਏ ਜੇ ਕੋਈ ਹੋਰ ਪ੍ਰੈਸ ਹੁੰਦਾ ਬਿਲਕੁਲ ਹੋ ਜਿੱਥੇ ਉਹ ਆਖਣਗੇ ਅਸੀਂ ਉਹਨੇ ਚਟਾਨਾਂ ਕੋਲ ਦੇ ਨਾਲ ਖੜੀਆਂ